ਹਾਂਜੀ, ਮੈਂ ਨੱਥਾ ਸਿੰਘ ਸੰਧੂ, ਬੁਢਲਾਡਾ ਸ਼ਹਿਰ ਨਿਵਾਸੀ। ਜਿੱਥੇ ਇੰਦਰ ਦੇਵਤਾ ਅੱਜ ਸਾਰੇ ਪੰਜਾਬ 'ਚ ਮਿਹਰਬਾਨ ਹੋਇਆ ਪਿਆ ਹੈ, ਉੱਥੇ ਆਮ ਜਨਤਾ ਨੂੰ, ਗਰੀਬਾਂ ਨੂੰ, ਕੰਮਕਾਰ ਵਾਲਿਆਂ ਨੂੰ ਜਾਣ ਲਈ ਬਹੁਤ ਦਿੱਕਤ ਹੈ। ਸ਼ਹਿਰ 'ਚ ਲੰਘਣ ਵਾਲਿਆਂ ਨੂੰ, ਪਿੰਡਾਂ 'ਚ ਆਉਣ ਵਾਲਿਆਂ ਨੂੰ, ਦੁਕਾਨਦਾਰਾਂ ਨੂੰ, ਕੋਈ ਕੰਮਕਾਰ ਤੇ ਜਾਣ ਵਾਲਿਆਂ ਨੂੰ, ਸੌਦਾ ਲੈਣ ਵਾਲਿਆਂ ਨੂੰ, ਸਬਜ਼ੀ ਪਾਣੀ ਲਿਜਾਣ ਵਾਸਤੇ ਤੇ ਲੋਕਾਂ ਨੂੰ ਬਹੁਤ ਮੁਸ਼ਕਲ ਆਈ ਪਈ ਹੈ। ਧੰਨਵਾਦ।